ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਸੁਖ ਸ਼ਾਂਤ ਘਰ ਆਇਆ, ਨਿੰਦਕ ਕੈ ਮੁਖ ਛਾਇਆ। ਪੂਰੈ ਗੁਰ ਪਹਿਰਾਇਆ, ਬਿਨਸੇ ਦੁਖ ਸਬਾਇਆ। ਸੰਤੋ ਸਾਚੇ ਕੀ ਵਡਿਆਈ, ਜਿਨ ਅਚਰਜ ਸੋਭ ਬਨਾਈ। ਰਹਾਉ। ਬੋਲੇ ਸਾਹਿਬ ਕੈ ਭਾਣੇ, ਦਾਸ ਬਾਣੀ ਬ੍ਰਹਮ ਵਖਾਣੇ। ਨਾਨਕ ਪ੍ਰਭ ਸੁਖਦਾਈ, ਜਿਨ ਪੂਰੀ ਬਣਤ ਬਨਾਈ। ਨਾਨਕ ਪ੍ਰਭ ਸੁਖਦਾਈ, ਜਿਨ ਪੂਰੀ ਬਣਤ ਬਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗ ਹੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦਾ ਕਲਿਆਣ ਕਰਨ ਵਾਲੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਹਜ਼ੂਰੀ ਵਿੱਚ ਜੁੜ ਬੈਠੇ ਪਿਆਰ ਸਤਿਕਾਰ ਸਤ ਸੰਗੀ ਜਨੋ, ਬਹੁਤ ਵੱਡੇ ਭਾਗਾਂ ਵਾਲੇ ਹਾਂ। ਕਰਤੇ ਪਰਮਾਤਮਾ ਦੇ ਦਰ ਤੇ ਬੈਠ ਕੇ ਇਲਾਹੀ ਬਾਣੀ, ਗੁਰੂ ਦੀ ਬਾਣੀ ਨੂੰ ਸੁਣਨ ਦਾ ਯਤਨ ਕਰ ਰਹੇ ਹਾਂ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹ ਕਢਾਏ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ ਕਿ ਹੇ ਬੰਦੇ, ਉਸ ਵਾਹਿਗੁਰੂ ਪਰਮਾਤਮਾ ਦੀ ਬਾਣੀ ਨੂੰ ਗਾ। ਇਲਾਹੀ ਬਾਣੀ, ਗੁਰੂ ਦੀ ਵਿਚਾਰ ਨੂੰ ਆਪਣੇ ਕੰਨਾਂ ਦੇ ਨਾਲ ਸੁਣਨ ਦਾ ਯਤਨ ਕਰ। ਏ ਸਰਵਣੋ ਮੇਰੋ ਸਾਚੈ ਸੁਣੈ ਨੋ ਪਠਾਏ, ਸਾਚੈ ਸੁਣੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ। ਜਿਹੜੇ ਗੁਰੂ ਦੀ ਬਾਣੀ ਨੂੰ ਸੁਣ ਕੇ ਗੁਰਮੁਖ ਬ੍ਰਹਮ ਹਰਿਆਵਲਾ, ਕਿ ਜਿਹੜਾ ਗੁਰੂ ਦੇ ਦਰ ਤੇ ਟਿਕਿਆ ਰਹਿੰਦਾ ਹੈ, ਉਹ ਬਾਣੀ ਪੜ੍ਹ ਕੇ, ਬਾਣੀ ਸੁਣ ਕੇ ਹਰਿਆ ਭਰਿਆ ਹੋ ਜਾਂਦਾ ਹੈ। ਜਿਸ ਤਰ੍ਹਾਂ ਘਾਹ ਨੂੰ ਪਾਣੀ ਮਿਲੇ, ਉਹ ਸੁੱਕੇ ਹੋਏ ਘਾਹ ਦੇ ਵਿੱਚ ਵੀ ਹਰਿਆਵਲ ਆ ਜਾਂਦੀ ਹੈ। ਪਰ ਜਿਹੜਾ ਮਨੁੱਖ ਦਾ ਜੀਵਨ ਕੁਮਲਾ ਰਿਹਾ ਹੈ, ਸੁੱਕਿਆ ਹੈ ਵਿਕਾਰਾਂ ਦੇ ਵਿੱਚ, ਭਰਮਾਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ, ਜਦੋਂ ਮਨੁੱਖ ਦੇ ਜੀਵਨ ਦੇ ਵਿੱਚ ਗੁਰੂ ਦੀ ਬਾਣੀ ਪ੍ਰਵੇਸ਼ ਕਰੇਗੀ, ਰਚ ਜਾਵੇਗੀ, ਤੇ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਕਿ ਉਸ ਮਨੁੱਖ ਦਾ ਜੀਵਨ ਵੀ ਬਦਲ ਜਾਏਗਾ, ਹਰਿਆ ਭਰਿਆ ਹੋਵੇਗਾ। ਰਾਗੀ ਵੀਰਾਂ ਨੇ ਸ਼ਬਦ ਪੜ੍ਹਿਆ ਹੈ ਨਾ, ਫਰਮਾਨ ਤੇਰਾ ਸਿਰੈ ਉੱਪਰ, ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ, ਤੂੰ ਹੀ ਕਰਿਆ, ਤੁਝੈ ਤੇ ਨਿਸਤਾਰ, ਬੰਦੇ ਬੰਦਗੀ ਇਕ ਤਿਆਰ, ਸਾਹਿਬ ਰੋਸ ਧਰੋ ਕੇ ਪਿਆਰ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ, ਕਹਿ ਕਬੀਰ ਗੁਲਾਮ ਘਰ ਕਾ ਜਾਏ ਪਾਵੈ ਮਾਰ। ਬਾਬਾ ਜੀ ਕਹਿਣ ਲੱਗੇ ਕਿ ਵੇਖ, ਇੱਕ ਸੇਵਕ ਗੁਰੂ ਦੇ ਅੱਗੇ ਅਰਜ਼ੋਈ ਕਰਦਾ ਹੈ, ਬੇਨਤੀ ਕਰਦਾ ਹੈ। ਬੇਨਤੀ ਕੀ ਕਰਦਾ ਹੈ ਕਿ ਹੇ ਮੇਰੇ ਮਾਲਕ, ਤੇਰਾ ਹੁਕਮ ਮੈਂ ਸਿਰ ਮੱਥੇ ਪ੍ਰਵਾਨ ਕਰ ਲਿਆ। ਜੋ ਤੂੰ ਹੁਕਮ ਕਰਦਾ ਹੈ ਜੀਵਨ ਜਿਉਣ ਵਾਸਤੇ, ਇਹ ਹੁਕਮ ਮੈਂ ਪ੍ਰਵਾਨ ਕਰ ਲਿਆ। ਫਰਮਾਨ ਤੇਰਾ ਸਿਰੈ ਉੱਪਰ, ਫਿਰ ਨਾ ਕਰਤ ਵਿਚਾਰ। ਕਦੇ ਮੁੱਕਰਾਂਗਾ ਨਹੀਂ। ਤੂੰ ਹੀ ਦਰਿਆ, ਤੂੰ ਹੀ ਕਰੀਆ। ਦਰਿਆ ਵੀ ਤੂੰ ਹੈ ਤੇ ਦਰਿਆ ਦੇ ਵਿੱਚੋਂ ਪਾਰ ਲੰਘਾਉਣ ਵਾਲਾ ਮਲਾਹ ਵੀ ਤੂੰ ਹੈ। ਤੂੰ ਹੀ ਦਰਿਆ, ਤੂੰ ਹੀ ਕਰੀਆ, ਤੁਝੈ ਤੇ ਨਿਸਤਾਰ। ਬੰਦੇ ਬੰਦਗੀ ਇੱਕ ਤਿਆਰ। ਹੇ ਬੰਦੇ, ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰ, ਇਕਾਗਰਚਿੱਤ ਹੋ ਕੇ ਰੱਬ ਦੇ ਨਾਮ ਨੂੰ ਧਿਆਉਣਾ ਕਰ। ਬੰਦੇ ਬੰਦਗੀ ਇੱਕ ਤਿਆਰ, ਸਾਹਿਬ ਰੋਸ ਧਰੋਂ ਕੇ ਪਿਆਰ। ਕਿ ਮੈਂ ਕਦੇ ਗੱਲ ਦਾ ਗੁੱਸਾ ਨਹੀਂ ਕਰਾਂਗਾ, ਪਰ ਹੇ ਮੇਰੇ ਮਾਲਕ, ਆਪਣੀ ਬੰਦਗੀ ਦੇ ਨਾਲ ਜੋੜ, ਆਪਣੇ ਚਰਨਾਂ ਦੇ ਨਾਲ ਜੋੜ। ਨਾਮ ਤੇਰਾ ਆਧਾਰ ਮੇਰਾ, ਤੇਰਾ ਨਾਮ, ਤੇਰਾ ਗਿਆਨ ਮੇਰੀ ਜ਼ਿੰਦਗੀ ਦਾ ਆਸਰਾ ਹੈ। ਜੋ ਫੂਲ ਜਈ ਹੈ ਨਾਰ, ਜਿਸ ਤਰ੍ਹਾਂ ਕਿਸੇ ਘਾਹ ਨੂੰ ਪਾਣੀ ਮਿਲੇ, ਫੁੱਲ ਨੂੰ ਪਾਣੀ ਮਿਲੇ ਤਾਂ ਉਹ ਵੀ ਖਿਲ ਪੈਂਦਾ ਹੈ। ਇਸੇ ਤਰ੍ਹਾਂ ਦਾਤਾ ਤੇਰਾ ਨਾਮ ਮੇਰੀ ਜ਼ਿੰਦਗੀ ਦਾ ਆਹਾਰ ਹੈ। ਕਹੈ ਕਬੀਰ ਗੁਲਾਮ ਘਰ ਕਾ। ਹੇ ਮੇਰੇ ਮਾਲਕ, ਬਾਬਾ ਕਬੀਰ ਜੀ ਕਹਿਣ ਲੱਗੇ ਕਿ ਮੈਂ ਤੇਰੇ ਘਰ ਦਾ ਗੁਲਾਮ ਹਾਂ। ਜਿਆਏ ਭਾਵੇਂ ਮਾਰ, ਭਾਵੇਂ ਮੈਨੂੰ ਜਿੰਦਾ ਕਰ ਲੈ ਤੇ ਭਾਵੇਂ ਮੈਨੂੰ ਮਾਰ ਦੇ, ਪਰ ਮੈਂ ਤੇਰੇ ਘਰ ਦਾ ਗੁਲਾਮ ਬਣ ਕੇ ਰਵਾਂਗਾ, ਵਫਾਦਾਰ ਬਣ ਕੇ ਰਵਾਂਗਾ। ਤੇਰਾ ਘਰ ਛੱਡ ਕੇ ਕਿਤੇ ਹੋਰ ਥਾਂ ਤੇ ਨਹੀਂ ਜਾਵਾਂਗਾ। ਇੱਕ ਵਿਸ਼ਵਾਸ, ਇੱਕ ਭਰੋਸਾ, ਯਕੀਨ ਸਾਨੂੰ ਗੁਰੂ ਤੇ ਹੋਣਾ ਚਾਹੀਦਾ ਹੈ। ਅਸੀਂ ਆਪਣੇ ਮਾਲਕ ਦੇ ਚਾਕਰ ਹਾਂ, ਨੌਕਰ ਹਾਂ, ਪਰ ਮੇਰਾ ਮਾਲਕ ਦੁਨੀਆ ਦਾ ਸਭ ਤੋਂ ਵੱਡਾ ਬਾਦਸ਼ਾਹ ਹੈ। ਅਨੇਕਾਂ ਦੁਨੀਆ ਦੇ ਰਾਜੇ ਹੋਣਗੇ, ਪਰ ਜਿਹੜਾ ਰਾਜ ਮੇਰਾ ਗੁਰੂ ਕਰ ਸਕਦਾ ਹੈ, ਉਹ ਕੋਈ ਹੋਰ ਨਹੀਂ ਕਰ ਸਕਦਾ। ਸਤਿਗੁਰੂ ਮਹਾਰਾਜ ਜੀ, ਆਪਾਂ ਬਾਣੀ 'ਚ ਪੜ੍ਹਦੇ ਹਾਂ ਨਾ, ਸੁਨ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡਿਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ। ਨਾ ਤਾਂ ਆਪਾਂ ਮਾਲਕ ਦੇ ਗੁਣਾਂ ਦੀ ਕੀਮਤ ਬਿਆਨ ਕਰ ਸਕਦੇ ਹਾਂ ਤੇ ਨਾ ਹੀ ਆਪਾਂ ਦੱਸ ਸਕਦੇ ਹਾਂ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਕਹਿਣ ਵਾਲੇ ਪਰਮਾਤਮਾ ਸਮਾ ਤਾਂ ਜਾਣਗੇ, ਪਰ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ।
ਤੁਧ ਬਿਨ ਦੂਜਾ ਅਵਰ ਨਾ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਦਾ ਇੱਕ ਰੱਬ ਦੇ ਚਰਨਾਂ ਦੇ ਨਾਲ ਜੁੜਿਆ ਰਹੇ। ਉਹ ਕਿਵੇਂ ਜੁੜਨਾ ਹੈ? ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਪਾਂ ਸ਼ਲੋਕ ਪੜ੍ਹਦੇ ਹਾਂ। ਸ਼ਲੋਕ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਏਕ ਭਗਤ ਭਗਵਾਨ ਜੇ ਪ੍ਰਾਣੀ ਕੈ ਨਾਹੀ ਮਨ। ਕਹਿਣ ਲੱਗੇ ਜੇਕਰ ਇੱਕ ਪ੍ਰਾਣੀ ਦੇ ਮਨ ਦੇ ਵਿੱਚ ਪਰਮਾਤਮਾ ਦੀ ਭਗਤੀ ਨਹੀਂ, ਰੱਬ ਦੇ ਗੁਣ ਨਹੀਂ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਕਹਿਣ ਲੱਗੇ ਉਹਦਾ ਸਰੀਰ ਇਦਾਂ ਹੈ ਜਿਸ ਤਰ੍ਹਾਂ ਸੂਰ ਦਾ ਅਤੇ ਕੁੱਤੇ ਦਾ ਹੈ, ਉਹਨਾਂ ਦਾ ਤਨ ਇਦਾਂ ਦਾ ਹੈ, ਕਿਉਂਕਿ ਅੰਦਰ ਭਗਤੀ ਨਹੀਂ, ਅੰਦਰ ਰੱਬ ਦਾ ਨਾਮ ਨਹੀਂ, ਅੰਦਰ ਬੰਦਗੀ ਨਹੀਂ ਹੈ। ਅਗਲੇ ਸ਼ਲੋਕ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਇਹੀ ਬਿਆਨ ਕੀਤਾ। ਕਹਿਣ ਲੱਗੇ ਜੇਕਰ ਵਫਾਦਾਰ ਬਣਨਾ ਹੈ ਨਾ, ਇੱਕ ਕੁੱਤੇ ਦੀ ਤਰ੍ਹਾਂ ਵਫਾਦਾਰ ਬਣੀਂ। ਕੁੱਤਾ ਆਪਣੇ ਮਾਲਕ ਦਾ ਵਫਾਦਾਰ ਬਣਦਾ ਹੈ। ਸੁਆਮੀ ਕੋ ਗ੍ਰਹਿ ਜੀਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋ ਇੱਕ ਚਿੱਤ। ਹੁਣ ਵੇਖੋ ਕਿ ਉਹ ਕੁੱਤਾ ਆਪਣੇ ਮਾਲਕ ਦਾ ਨਾਮ ਤਾਂ ਨਹੀਂ ਲੈਂਦਾ, ਪਰ ਜੇਕਰ ਮਾਲਕ ਅੱਕ ਜਾਵੇ, ਦੁਖੀ ਹੋ ਜਾਵੇ, ਤਾਂ ਉਹ ਕੁੱਤੇ ਨੂੰ ਆਪਣੇ ਘਰ ਤੋਂ ਕੋਹਾਂ ਦੂਰ ਛੱਡ ਕੇ ਆ ਜਾਂਦਾ ਏ। ਪਰ ਕੁੱਤਾ ਮਾਲਕ ਦੇ ਆਉਣ ਤੋਂ ਪਹਿਲਾਂ ਮਾਲਕ ਦੇ ਘਰ ਵਿੱਚ ਅੰਦਰ ਚਲਾ ਜਾਂਦਾ ਹੈ, ਮਾਲਕ ਬਾਅਦ ਚ ਹੁੰਦਾ ਏ। ਕਿਉਂਕਿ ਵਫਾਦਾਰ ਕੁੱਕਰ ਆਪਣੇ ਮਾਲਕ ਦਾ ਘਰ ਦਰ ਛੱਡਣ ਲਈ ਰਾਜੀ ਨਹੀਂ ਹੈ। ਆਪਾਂ ਅਕਸਰ ਇੱਥੇ ਵੇਖਦੇ ਆ ਨਾ, ਗਲੀਆਂ ਦੇ ਕੁੱਕਰ ਨੇ, ਕੁੱਤੇ ਨੇ, ਪਰ ਹੈ ਭਾਵੇਂ ਅਵਾਰਾ ਲਗੇ ਫਿਰਦੇ ਨੇ, ਪਰ ਜਿਹੜੇ ਘਰ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਮਕਾਨ ਲਾਗੇ ਨੇ, ਦੋ ਦੋ ਚਾਰ ਚਾਰ ਕੁੱਤੇ ਹਰੇਕ ਗਲੀ 'ਚ ਲਗੇ ਫਿਰਦੇ ਨੇ, ਉਹਨੂੰ ਦੁੱਧ ਪਾ ਦਿੱਤਾ, ਰੋਟੀ ਪਾ ਦਿੱਤੀ, ਉਹ ਗਲੀ ਛੱਡ ਕੇ ਦੂਜੇ ਪਾਸੇ ਥੋੜ੍ਹੀ ਜਾਣਗੇ। ਉਹਨੂੰ ਪਤਾ ਕਿ ਹੁਣ ਇੰਨੇ ਵਜੇ ਇਸ ਮਾਲਕ ਨੇ ਮੈਨੂੰ ਕੁਝ ਪਾਣਾ ਏ, ਤੇ ਭਾਵੇਂ ਉਸ ਗਲੀ ਦੇ ਵਿਚਕਾਰ ਰਹਿੰਦੇ ਨੇ, ਜਾਂਦੇ ਕੋਈ ਦੂਰ ਵੀ ਨਹੀਂ, ਇੱਕ ਵਫਾਦਾਰ ਬਣ ਕੇ ਰਹਿ ਜਾਂਦੇ ਨੇ। ਇਹੀ ਮਾਲਕ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਭਲਿਆ ਤੂੰ ਵੀ ਇੱਕ ਮਾਲਕ ਦਾ ਵਫਾਦਾਰ ਬਣ ਕੇ ਰਹਿ।
ਪਰ ਅੱਜ ਹਾਲਾਤ ਵੇਖਦਿਆਂ ਕੋਈ ਗੁਰੂ ਨੂੰ ਮੱਥਾ ਟੇਕਣ ਲੱਗ ਜਾਂਦਾ ਹੈ ਤੇ ਕੋਈ ਅੱਗੇ ਵੇਖਿਆ ਜਾਵੇ ਤੇ ਪੀਰਾਂ ਕਬਰਾਂ ਤੇ ਮੱਥਾ ਟੇਕਣ ਨੂੰ ਮਿਲਦੇ ਨੇ। ਕਈਆਂ ਨੇ ਆਪਣੇ ਘਰਾਂ ਵਿੱਚ ਮੂਰਤੀਆਂ ਰੱਖੀਆਂ ਹੋਈਆਂ ਨੇ, ਮੂਰਤੀਆਂ ਮੱਥਾ ਟੇਕਦੇ ਨੇ। ਪਰ ਸਤਿਗੁਰੂ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਬਚਨ ਕੀਤਾ ਕਿ ਨਾ ਤਾਂ ਮੂਰਤੀ ਨੂੰ ਮੱਥਾ ਟੇਕਣਾ, ਨਾ ਕਬਰਾਂ ਨੂੰ ਮੱਥਾ ਟੇਕਣਾ ਹੈ। ਸਾਡਾ ਸਿਰ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਾਰੇ ਸਿੱਖਾਂ ਨੂੰ ਇੱਕੋ ਹੁਕਮ ਕੀਤਾ ਸੀ ਕਿ ਤੇਰਾ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਇਸ ਗ੍ਰੰਥ ਦੇ ਵਿੱਚ ਸਤਿਗੁਰ ਦੀ ਬੜੀ ਬਾਣੀ ਹੈ, ਇਸ ਬਾਣੀ ਨੂੰ ਵਿਚਾਰਨ ਦਾ ਯਤਨ ਕਰ, ਸਮਝਣ ਦਾ ਯਤਨ ਕਰ। ਇਹ ਸਾਡੇ ਇੱਕ ਅਮੋਲਕ ਹੀਰਾ ਹੈ, ਪਰ ਆਪਾਂ ਹੀਰੇ ਦੀ ਕਦਰ ਨਾ ਕਰ ਪਾਏ, ਨਾ ਵਿਚਾਰ ਪਾਏ। ਇਹ ਗਿਆਨ ਦਾ ਖਜ਼ਾਨਾ ਹੈ, ਪਰ ਲੋਕਾਂ ਨੇ ਵਰਤਿਆ ਕਿਵੇਂ? ਆਪਣੇ ਮੁਤਾਬਕ ਇਸੇ ਗਿਆਨ ਨੂੰ ਵਰਤਣਾ ਸ਼ੁਰੂ ਕਰ ਦਿੱਤਾ। ਅੱਜ ਹੀ ਇਹ ਵੀਡੀਓ ਵੇਖਣ ਨੂੰ ਮਿਲਦੀ, ਫੇਸਬੁੱਕ ਤੇ ਵੇਖੋ ਕਿ ਕੋਈ ਗੁਰਦੁਆਰੇ ਜਾ ਰਿਹਾ ਹੈ ਤੇ ਗੁਰੂ ਨਾਨਕ ਦਾ ਰੂਪ ਧਾਰਨ ਕੀਤਾ ਹੈ, ਨਕਲੀ ਦਾੜ੍ਹੀ ਲਾ ਲਈ, ਹੱਥ ਵਿੱਚ ਲੋਟਾ ਫੜ ਕੇ, ਕੱਪੜੇ ਪਹਿਨ ਕੇ, ਉੱਤੇ ਗੋਲ ਪਰਨਾ ਬੰਨ੍ਹ ਕੇ, ਗੁਰੂ ਨਾਨਕ ਦਾ ਰੂਪ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਬਿਠਾਇਆ ਗਿਆ। ਬਰਾਬਰ ਬਿਠਾ ਕੇ ਦਰਸਾਉਣਾ ਚਾਹੁੰਦੇ ਨੇ ਕਿ ਵੇਖਦੇ ਹਾਂ ਕਿ ਸਿੱਖ ਕੌਮ ਸੁੱਤੀ ਹੈ ਜਾਂ ਤੇ ਜਾਗਦੀ ਹੈ। ਵੱਡੇ ਵੱਡੇ ਲੀਡਰ ਸਾਡੇ, ਜਿਨ੍ਹਾਂ ਦਾ ਕਰਮ, ਜਿਨ੍ਹਾਂ ਦਾ ਕੰਮ ਇਹ ਹੈ ਕਿ ਕੋਈ ਵੀ ਇੱਦਾਂ ਦੀ ਮੰਦਭਾਗੀ ਕੋਈ ਵੀਡੀਓ ਮਿਲਦੀ ਹੈ, ਉਹਨਾਂ ਨੂੰ ਜ਼ਰੂਰ ਵੇਖਣਾ ਚਾਹੀਦਾ ਹੈ, ਇਹ ਵਿਚਾਰਨਾ ਚਾਹੀਦਾ ਹੈ ਕਿੱਥੋਂ ਦੀ ਹੈ, ਉਹਨਾਂ ਉੱਤੇ ਆਪਸ਼ਨ ਚੁੱਕਣੇ ਚਾਹੀਦੇ ਨੇ। ਹੁਣ ਸਤਿਗੁਰ ਇਹੀ ਸਮਝਾਉਣਾ ਚਾਹੁੰਦੇ ਨੇ ਕਿ ਜਿਹੜੇ ਰੱਬ ਦੇ ਨਾਲ ਤੈਨੂੰ ਮਿਲਾਉਣ ਲੱਗਾ ਵਾਂ, ਉਹ ਪਰਮਾਤਮਾ ਰਮਿਆ ਹੋਇਆ ਹੈ, ਉਹ ਪਰਮਾਤਮਾ ਸਭ ਦੇ ਵਿੱਚ ਮੌਜੂਦ ਹੈ। ਰਹਾਉ ਵਾਲਾ ਬੰਦ ਹੈ, ਸੰਤੋ ਸਾਚੇ ਕੀ ਵਡਿਆਈ। ਹੇ ਸਤ ਸੰਗਿਓ, ਸੱਚੇ ਪਰਮਾਤਮਾ ਦੀ ਵਡਿਆਈ ਬਹੁਤ ਵੱਡੀ ਹੈ।
ਜਿਨ ਅਚਰਜ ਸੋਭ ਨਾਈ, ਜਿਸ ਵਾਹਿਗੁਰੂ ਪਰਮਾਤਮਾ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ। ਕੌਣ ਰੱਬ ਦੇ ਗੁਣ ਬਿਆਨ ਕਰ ਸਕੇਗਾ? ਜਿਸ ਤਰ੍ਹਾਂ ਸਮੁੰਦਰ ਦਾ ਪਾਣੀ ਨਾਪਿਆ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ, ਇਸੇ ਤਰ੍ਹਾਂ ਰੱਬ ਦੇ ਗੁਣ ਨੇ। ਸਮੁੰਦਰ ਵਿੱਚੋਂ ਪਾਣੀ ਵਰਤਿਆ ਜਾ ਸਕਦਾ ਹੈ, ਪਰ ਆਪਾਂ ਨਾਪ ਨਹੀਂ ਸਕਦੇ। ਬਾਬਾ ਕਬੀਰ ਇੱਕ ਸ਼ਲੋਕ ਹੁੰਦਾ ਹੈ ਨਾ, ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਬਾਬਾ ਕਬੀਰ ਜੀ ਕਹਿਣ ਲੱਗੇ, ਵੇਖ, ਦੁਨੀਆ ਵਿੱਚ ਸੱਤ ਸਮੁੰਦਰ ਵੱਡੇ ਮੰਨੇ ਜਾਂਦੇ ਨੇ। ਸੱਤਾਂ ਸਮੁੰਦਰਾਂ ਦੇ ਪਾਣੀ ਨੂੰ ਜੇਕਰ ਆਪਾਂ ਸਿਆਹੀ ਬਣਾ ਲਈਏ, ਜਿੰਨੇ ਵੀ ਦਰਖਤ ਨੇ ਸਾਰੇ ਦਰਖਤਾਂ ਨੂੰ ਘੜ ਕੇ ਵੱਢ ਕੇ ਉਹਨਾਂ ਦਰਖਤਾਂ ਦੀਆਂ ਕਲਮਾਂ ਤਿਆਰ ਕਰ ਲਈਏ, ਪਰ ਜਿਹੜੀ ਸਾਰੀ ਧਰਤੀ ਹੈ, ਬਸੁਧਾ ਹੈ, ਇਹਨੂੰ ਕਾਗਜ਼ ਦਾ ਰੂਪ ਦੇ ਦਈਏ, ਪਰ ਸਤਿਗੁਰੂ ਭਗਤ ਕਬੀਰ ਜੀ ਕਹਿਣ ਲੱਗੇ, ਤਾਂ ਵੀ ਅਸੀਂ ਰੱਬ ਦੇ ਗੁਣ ਬਿਆਨ ਨਹੀਂ ਕਰ ਸਕਦੇ। ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਪਰ ਹਰੀ ਵਾਹਿਗੁਰੂ ਪਰਮਾਤਮਾ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਇੱਥੇ ਸਤਿਗੁਰੂ ਮਹਾਰਾਜ ਇੱਥੋਂ ਤੱਕ ਵੀ ਬਚਨ ਕਹਿ ਦਿੰਦੇ ਨੇ ਕਿ ਉਹ ਕਲਮ ਸੜ ਜਾਵੇ, ਜਿਹੜੀ ਕਲਮ ਦੇ ਨਾਲ ਇੱਕ ਪਰਮਾਤਮਾ ਦੇ ਗੁਣਾਂ ਤੋਂ ਬਿਨਾਂ ਕੁਝ ਹੋਰ ਲਿਖਿਆ ਜਾਂਦਾ ਹੈ। ਇੱਕ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਕੁਝ ਹੋਰ ਲਿਖਦੇ ਹਾਂ, ਉਹ ਕਲਮ ਨੂੰ ਅੱਗ ਲੱਗ ਜਾਵੇ, ਸੜ ਜਾਵੇ, ਕਿਉਂਕਿ ਸਭ ਤੋਂ ਵੱਡੇ ਵਾਹਿਗੁਰੂ ਪਰਮਾਤਮਾ ਦੇ ਗੁਣ ਹਨ ਤੇ ਵਾਹਿਗੁਰੂ ਪਰਮਾਤਮਾ ਦੀ ਜਿਹੜੀ ਸੋਭਾ ਹੈ ਬਿਆਨ ਨਹੀਂ ਕੀਤੀ ਜਾ ਸਕਦੀ। ਪਹਿਲੇ ਬੰਦ ਮਾਲਕ ਕਿਰਪਾ ਕਰਦੇ ਪੰਚਮ ਪਿਤਾ ਕਹਿ ਰਹੇ ਨੇ, ਸੁਖ ਸ਼ਾਂਤ ਘਰ ਆਇਆ, ਹਿਰਦੇ ਰੂਪੀ ਘਰ ਸੁਖ ਆ ਗਿਆ, ਟਿਕਾ ਆ ਗਿਆ। ਨਿੰਦਕ ਕੈ ਮੁਖ ਛਾਇਆ, ਨਿੰਦਾ ਕਰਨ ਵਾਲੇ ਦੇ ਮੁਖ ਵਿੱਚ ਸੁਆਹ ਪਈ। ਪਰ ਜਿਹੜੇ ਨਿੰਦਾ ਕਰਨ ਵਾਲੇ ਨੇ, ਮਾੜਾ ਕਹਿਣ ਵਾਲੇ, ਹਾਂ ਠੀਕ ਹੈ, ਫੁੱਲ ਨੂੰ ਫੁੱਲ ਕਹਿਣਾ, ਕੰਡੇ ਨੂੰ ਕੰਡਾ ਕਹਿਣਾ ਨਿੰਦਿਆ ਨਹੀਂ ਹੈ। ਪਰ ਜੇਕਰ ਸੁਭਾਅ ਚੰਗਾ ਹੈ ਉਹਨੂੰ ਫੁੱਲ ਕਿਹੋ, ਜੇ ਸੁਭਾਅ ਮਾੜਾ ਹੈ, ਕੰਡਿਆਂ ਵਾਂਗੂ ਹੈ, ਉਹਨੂੰ ਕੰਡਾ ਕਹਿਣਾ ਨਿੰਦਿਆ ਥੋੜ੍ਹੀ ਹੈ। ਨਿੰਦਿਆ ਉਹ ਹੈ ਜਿਹਨੂੰ ਆਪਾਂ ਕੰਡੇ ਨੂੰ ਫੁੱਲ ਕਹੀ ਜਾਈਏ ਤੇ ਫੁੱਲ ਨੂੰ ਕੰਡਾ ਕਹੀ ਜਾਈਏ, ਤੇ ਪਿੱਛੇ ਨਿੰਦਿਆ ਚੁਗਲੀ। ਅੱਜ ਸਮਾਜ ਇਹ ਕੁਝ ਹੋ ਰਿਹਾ ਹੈ।
ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਨਿੰਦਕ ਕੈ ਮੁਖ ਛਾਇਆ, ਨਿੰਦਾ ਕਰਨ ਵਾਲੇ ਦੇ ਮੂੰਹ 'ਚ ਸੁਆਹ ਹੀ ਹੈ। ਗੁਰ ਪੂਰੇ ਗੁਰ ਪਹਿਰਾਇਆ, ਪਹਿਰਾਇਆ ਦਾ ਭਾਵ ਹੈ ਸਿਰਪਾਓ, ਆਦਰ ਮਾਨ ਸਤਿਕਾਰ। ਪੂਰੇ ਗੁਰੂ ਨੇ ਆਦਰ ਮਾਨ ਸਤਿਕਾਰ ਦਿੱਤਾ। ਬਿਨਸੇ ਦੁੱਖ ਸਬਾਇਆ, ਫਿਰ ਜੀਵਨ ਦੇ ਵਿੱਚ ਜਿੰਨੇ ਦੁੱਖ ਸਨ ਇਹ ਸਾਰੇ ਮਿਟ ਗਏ, ਖਤਮ ਹੋ ਗਏ। ਰੱਬ ਦੇ ਗੁਣ ਅੰਦਰ ਟਿਕਣੇ ਸ਼ੁਰੂ ਹੋ ਗਏ, ਕਿਉਂਕਿ ਹਰੇਕ ਮਨੁੱਖ ਦਾ ਜੀਵਨ ਦੁਖੀ ਵੀ ਹੈ। ਇਹ ਨਹੀਂ ਕਿ ਸਾਰੇ ਬੰਦੇ ਸੁਖੀ ਨੇ ਜਾਂ ਸਾਰੇ ਦੁਖੀ ਹੋਣਗੇ, ਨਹੀਂ। ਜਿੱਥੇ ਦੁੱਖ ਹੈ ਉੱਥੇ ਸੁੱਖ ਵੀ ਹੈ, ਜਿੱਥੇ ਸੁੱਖ ਹੈ ਉੱਥੇ ਦੁੱਖ ਵੀ ਹੈ। ਤੇ ਬਾਬਾ ਕਬੀਰ ਜੀ, ਬਾਬਾ ਫਰੀਦ ਜੀ ਆਪਣੇ ਸ਼ਲੋਕਾਂ ਦੇ ਬਚਨ ਕੀਤਾ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ। ਕਹਿਣ ਲੱਗੇ ਕਿ ਮੈਂ ਸਮਝਿਆ ਕਿ ਦੁੱਖ ਇਕੱਲਾ ਮੇਰੇ ਘਰ ਵਿੱਚ ਹੈ, ਬਾਕੀ ਸਾਰੇ ਰਾਜੀ ਹੋਣਗੇ, ਸੁਖੀ ਹੋਣਗੇ। ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹ ਅੱਗ। ਜਦੋਂ ਮੈਂ ਆਪਣੇ ਘਰ ਤੋਂ ਉੱਤਾਂ ਹੋ ਕੇ ਵੇਖਿਆ, ਪਰ ਇਹ ਅੱਗ, ਇਹ ਲੜਾਈ ਤਾਂ ਹਰੇਕ ਘਰ ਦੇ ਵਿੱਚ ਹੈ ਨਾ। ਅਸੀਂ ਸੋਚਿਆ ਕਿ ਦੁੱਖ ਇਕੱਲਾ ਮੇਰੇ ਘਰ ਵਿੱਚ ਹੈ, ਲੜਾਈ ਇਕੱਲਾ ਮੇਰੇ ਘਰ ਵਿੱਚ ਹੈ, ਬੱਚੇ ਆਖੇ ਨਹੀਂ ਲੱਗਦੇ, ਇਕੱਲੇ ਲੜਾਈ ਮੇਰੇ ਘਰ ਵਿੱਚ ਹੋਏਗੀ। ਬਾਬਾ ਫਰੀਦ ਜੀ ਕਹਿਣ ਲੱਗੇ, ਨਹੀਂ ਭਲਿਆ, ਇਹ ਕਲੇਸ਼, ਇਹ ਦੁੱਖ ਤਾਂ ਹਰੇਕ ਘਰ ਦੇ ਵਿੱਚ ਭਾਂਡੇ ਖੜਕਦੇ ਪਏ ਨੇ। ਦੁੱਖ ਹਰੇਕ ਘਰ ਵਿੱਚ ਹੈ, ਸਾਰੇ ਸੁਖੀ ਵੀ ਨਹੀਂ ਤੇ ਸਾਰੇ ਦੁਖੀ ਵੀ ਨਹੀਂ। ਜਿਸ ਤਰ੍ਹਾਂ ਪੱਤਝੜ ਆਉਂਦੀ ਹੈ ਨਾ, ਆਪਾਂ ਦਰਖਤ ਵੇਖਦੇ ਹਾਂ, ਪੁਰਾਣੇ ਪੱਤੇ ਝੜ ਜਾਂਦੇ ਨੇ, ਅੱਗੋਂ ਨਵੇਂ ਪੱਤੇ ਉੱਗਦੇ ਨੇ। ਜਿਹੜਾ ਮੌਸਮ ਹੈ ਇਹ ਵੀ ਬਦਲਦਾ ਹੈ, ਕਦੇ ਗਰਮੀ ਆ ਜਾਂਦੀ ਹੈ, ਕਦੇ ਸਰਦੀ ਆ ਜਾਂਦੀ ਹੈ, ਕਦੇ ਠੰਡ ਬਣ ਜਾਂਦੀ ਹੈ, ਕਦੇ ਧੁੱਪ ਚੜ੍ਹ ਜਾਂਦੀ ਹੈ, ਕਦੇ ਉਤਰਾਅ ਹੈ, ਕਦੇ ਚੜ੍ਹਾਅ ਹੈ, ਕਦੇ ਨਾਲੇ ਨੇ, ਕਦੇ ਟਿੱਬੇ ਨੇ, ਕਦੇ ਪਹਾੜ ਨੇ। ਇਹ ਵਾਹਿਗੁਰੂ ਪਰਮਾਤਮਾ ਸਭ ਕੁਝ ਬਣਾਇਆ ਹੈ। ਕਦੇ ਦੁੱਖ ਹੈ ਤੇ ਕਦੇ ਸੁੱਖ ਵੀ ਹੈ, ਕਦੇ ਸੁੱਖ ਹੈ ਤੇ ਕਦੇ ਦੁੱਖ ਵੀ ਹੈ। ਇਹ ਸਾਰਾ ਕੁਝ ਰੱਬ ਦੀ ਦੇਣ ਹੈ। ਪਰ ਸਤਿਗੁਰੂ ਮਹਾਰਾਜ ਜੀ ਕਹਿੰਦੇ ਘਬਰਾਣਾ ਨਹੀਂ, ਡੋਲਣਾ ਨਹੀਂ। ਅਗਲੇ ਬੰਦ ਮਾਲਕ ਕਿਰਪਾ ਕਰਦੇ ਦੂਸਰੇ ਬੰਦ ਦੇ ਵਿੱਚ, ਬੋਲੇ ਸਾਹਿਬ ਕੈ ਭਾਣੇ, ਕੈ ਭਾਣੇ ਦਾ ਭਾਵ ਹੈ ਹੁਕਮ ਦੇ ਵਿੱਚ। ਜਿਹੜਾ ਗੁਰੂ ਦੇ ਹੁਕਮ ਵਿੱਚ ਬੋਲਦਾ ਹੈ, ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਪ੍ਰਵਾਨ ਕਰ ਲੈਂਦਾ ਹੈ। ਦਾਸ ਬਾਣੀ ਬ੍ਰਹਮ ਵਖਾਣੈ, ਉਹ ਦਾਸ ਗੁਰੂ ਦੀ ਬਾਣੀ ਨੂੰ ਸਮਝਦਾ ਹੈ, ਗੁਰੂ ਦੀ ਬਾਣੀ ਨੂੰ ਵਿਚਾਰਦਾ ਹੈ ਕਿ ਇਹੋ ਜਿਹੀ ਬਾਣੀ, ਸੱਚ ਦਾ ਸੋਮਾ ਜੋ ਮੇਰੇ ਮਾਲਕ ਨੇ ਸਾਨੂੰ ਦੇ ਕੇ ਗਏ ਨੇ, ਇਹੋ ਜਿਹਾ ਖਜ਼ਾਨਾ ਕਿਤੇ ਹੋਰ ਨਹੀਂ ਹੈ। ਨਾਨਕ ਸੁਖ, ਨਾਨਕ ਪ੍ਰਭ ਸੁਖਦਾਈ। ਨਾਨਕ ਕਹਿੰਦਾ ਹੈ ਕਿ ਵਾਹਿਗੁਰੂ ਪਰਮਾਤਮਾ ਦੀ ਬਾਣੀ, ਇਹ ਗੁਰੂ ਸਾਨੂੰ ਹਮੇਸ਼ਾ ਸੁੱਖ ਦੇਣ ਵਾਲਾ ਹੈ। ਜਿਨ ਪੂਰੀ ਬਣਤ ਬਣਾਈ, ਪੂਰੀ ਬਣਤ ਬਣਾਈ, ਇਹ ਵਿਉਂਤ ਮੇਰੇ ਮਾਲਕ ਨੇ ਬਣਾਈ ਹੈ, ਇਹ ਵਿਉਂਤ ਮੇਰੇ ਗੁਰੂ ਨੇ ਬਣਾਈ ਹੈ। ਇਸ ਗੁਰੂ ਵਰਗਾ ਜਗਤ ਹੋਰ ਕੋਈ ਨਹੀਂ ਹੈ। ਤੇ ਸਾਨੂੰ ਲੋੜ ਹੈ ਅੱਜ ਇਹੋ ਜਿਹੇ ਗੁਰੂ ਨੂੰ ਵਿਚਾਰਨ ਦੀ, ਸਮਝਣ ਦੀ। ਤੇ ਗੁਰੂ ਅਮਰਦਾਸ ਮਹਾਰਾਜ ਜੀ ਰੋਜ਼ ਵਾਜਾਂ ਮਾਰ ਕਹਿੰਦੇ ਕਿ ਆਵੋ ਸਿੱਖ ਸਤਿਗੁਰ ਕੇ ਪਿਆਰੋ, ਗਾਵੋ ਸੱਚੀ ਬਾਣੀ। ਆਂਦਾ, ਮੇਰੇ ਸਿੱਖਾ, ਮੇਰੇ ਕੋਲ ਆ। ਅੰਮ੍ਰਿਤ ਵੇਲੇ ਵਾਜਾਂ ਮਾਰ ਕੇ ਕਹਿ ਰਹੇ ਨੇ ਕਿ ਸਿੱਖਾ, ਆਪਣੇ ਨਿੰਦਰਿਆਂ ਨੂੰ ਤਿਆਗ ਦੇ, ਉਠ ਇਸ਼ਨਾਨ ਕਰੋ ਪ੍ਰਭਾਤੇ, ਸੋਇ ਹਰ ਆਰਾਧੇ, ਬਿਖੜੇ ਦਾਉ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਘਰ ਜਾਤੇ। ਆਂਦੇ ਅੰਮ੍ਰਿਤ ਵੇਲਾ ਹੋਇਆ, ਰੱਬ ਦੀ ਬੰਦਗੀ ਕਰਵਾ। ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਪਾਣੀ ਕਰਕੇ ਗੁਰਦੁਆਰੇ ਆ, ਮੱਥਾ ਟੇਕ, ਬਾਣੀ ਪੜ੍ਹ, ਨਿਤਨੇਮ ਕਰ, ਸੁਣਨ ਦਾ ਯਤਨ ਕਰ। ਇਹ ਸਤਿਗੁਰੂ ਮਹਾਰਾਜ ਉਪਦੇਸ਼ ਹੈ। ਇਹ ਗੁਰੂ ਦੇ ਉਪਦੇਸ਼ ਨੂੰ ਆਪਾਂ ਧਾਰਨ ਕਰਨ ਦਾ ਯਤਨ ਕਰੀਏ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਹ ਪਾਵਨ ਪਵਿੱਤਰ ਬਚਨ ਸ਼ਬਦ ਸਾਡੀ ਜ਼ਿੰਦਗੀ ਦਾ ਆਹਾਰ ਬਣ ਜਾਵੇ। ਇਤਨਾ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।